ਜਿਹੜਾ ਡੈਨਮਾਰਕ ਹੈ, ਯੂਰਪ ਦੇ ਵਿੱਚੋਂ ਸਭ ਤੋਂ ਸਖਤ ਜਿਹੜੇ ਇਮੀਗ੍ਰੇਸ਼ਨ ਲਾਜ਼ ਨੇ ਸ਼ਾਇਦ ਉਹਦੇ ਹੈ। ਉਹ ਜਿਹੜੀ ਯੂਨਾਈਟਿਡ ਕਿੰਗਡਮ ਦੀ ਜਿਹੜੀ ਹੈਗੀ ਆ ਲੇਬਰ ਮਿਨਿਸਟਰ ਹੈਗੀ ਨੇ ਜੀ ਉਹ, let me ਉਹਦਾ ਨਾਂ ਲੱਭ ਲਾਂ ਜੀ, ਸ਼ਬਾਨਾ ਮਹਿਮੂਦ ਹੈ ਜੀ। ਉਹ ਸਟੱਡੀ ਕਰਨ ਵਾਸਤੇ ਉਹਨੇ ਜਿਹੜਾ ਕਾਈਂਡ ਆਫ ਡੈਲੀਗੇਸ਼ਨ ਹੈ ਡੈਨਮਾਰਕ 'ਚ ਭੇਜਿਆ ਵੀ ਉਹ ਕਰਦੇ ਕੀ ਹੈ। ਸਾਰੇ ਦੇਸ਼ ਉਹ ਕਰਦੇ ਆ, ਇੱਕ ਦੂਜੇ ਨੂੰ ਜਾਂਦੇ ਆ, ਡੈਲੀਗੇਸ਼ਨ ਸਟੱਡੀ ਕਰਦੇ ਵੀ ਤੁਹਾਡਾ ਕੀ ਕਰ ਰਿਹਾ, ਕਿਵੇਂ ਬੈਟਰ ਹੋ ਸਕਦਾ। ਔਰ ਜਿਹੜੀ ਉਹ ਡੈਨਿਸ਼ ਲਾਜ਼ ਨੇ, ਮੈਂ ਤੁਹਾਨੂੰ ਥੋੜ੍ਹੇ ਸਮਝਾਉਣਾ ਵੀ ਉਹ ਹੈ ਕਿਹੜੇ ਹਿਸਾਬ 'ਚ, ਕੀ ਕੁਛ ਹੈ ਉੱਥੇ। ਉਹ ਕਹਿੰਦੀ ਵਟਐਵਰ it takes, ਅਸੀਂ ਜਿਹੜੀ ਇਮੀਗ੍ਰੇਸ਼ਨ ਹੈ ਉਹਨੂੰ ਕੰਟਰੋਲ ਕਰਨਾ। ਇਹ ਜਿਹੜੀ ਮਿਨਿਸਟਰ ਹੈ ਯੂਕੇ ਦੀ, ਇਹ ਉਹਦੀ ਵਰਡਿੰਗ ਹੈਗੀ ਹੈ। ਉਹ ਜਿਹੜਾ ਡੈਨਮਾਰਕ ਹੈ, ਜਿਹੜੇ ਉਹਨੇ ਕਸ ਕੀਤਾ, ਉਹ 40 ਇਅਰਸ ਲੋ ਹੋ ਗਿਆ ਜੀ ਉਹਨਾਂ ਦੇ ਅਸਾਈਲਮ ਸੀਕਰਸ। ਫਿਰ ਜਿਹੜੀ ਅਸਾਈਲਮ ਦੇਣੀ ਹੈ, ਉਹ ਕਹਿੰਦੀ ਜੀ ਟੈਂਪਰੇਰੀ ਬੇਸਿਸ ਤੇ, ਕਿਸੇ ਨੂੰ ਅਸਾਈਲਮ ਪੱਕੀ ਨਹੀਂ ਹੈ, ਉਹਨੂੰ ਪੱਕਾ ਅਸੀਂ ਡੇਨਿਸ਼ ਸਿਟੀਜ਼ਨ ਨਹੀਂ ਬਣਾਉਣਾ।